ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦੀ ਗੱਲ ਹੈ ਕਿ ਕੁਝ ਵਿਦਿਆਰਥੀ ਟ੍ਰੇਨ ਦੇ ਉੱਪਰ ਕਾਲਜ ਪੜ੍ਹਨ ਜਾਇਆ ਕਰਦੇ ਸਨ। ਉਹਨਾਂ ਦੇ ਵਿੱਚ ਇੱਕ ਬਹੁਤ ਹੀ ਸੁੰਦਰ ਦਸਤਾਰ ਸਜਾਉਣ ਵਾਲਾ ਇੱਕ ਗੁਰਸਿੱਖ ਵਿਦਿਆਰਥੀ ਸੀ। ਅਚਾਨਕ ਇੱਕ ਬਜ਼ੁਰਗ ਆਉਂਦਾ, ਉਹ ਆਪਣੀ ਬੇਟੀ ਨੂੰ ਕਾਲਜ ਛੱਡਣ ਜਾਂਦਾ ਸੀ, ਪਰ ਜਿਸ ਵੇਲੇ ਉਹ ਦਸਤਾਰਧਾਰੀ ਸਿੱਖ ਬੱਚੇ ਨੂੰ ਦੇਖਦਾ ਤਾਂ ਆਪਣੀ ਬੇਟੀ ਨੂੰ ਉੱਥੇ ਬਿਠਾ ਕਰਕੇ ਉਤਰ ਜਾਂਦਾ ਤੇ ਉਹ ਕਾਲਜ ਚਲੇ ਜਾਂਦੇ। ਇੱਦਾਂ ਰੋਜ਼ ਚੱਲਦਾ ਸੀ। ਜਦੋਂ ਉਹ ਦਸਤਾਰਧਾਰੀ ਸਿੱਖ ਵਿਦਿਆਰਥੀ ਨੂੰ ਵੇਖਦਾ ਤੇ ਬਜ਼ੁਰਗ ਆਪਣੀ ਬੇਟੀ ਨੂੰ ਟ੍ਰੇਨ ਵਿੱਚ ਉਹਦੇ ਕੋਲ ਬਿਠਾ ਕਰਕੇ ਥੱਲੇ ਉਤਰ ਜਾਂਦਾ, ਉਹ ਕਾਲਜ ਜਾਂਦੀ ਤੇ ਵਾਪਸ ਆ ਜਾਂਦਾ। ਇੱਕ ਦਿਨ ਕੀ ਹੋਇਆ, ਉਹ ਵਿਦਿਆਰਥੀ ਦਸਤਾਰਧਾਰੀ ਨਹੀਂ ਆਇਆ। ਬਜ਼ੁਰਗ ਆਇਆ ਤੇ ਉਹ ਬੱਚੀ ਦੇ ਨਾਲ ਬਹਿ ਕੇ ਉਹਨੂੰ ਕਾਲਜ ਛੱਡ ਕੇ ਵਾਪਸ ਮੁੜਿਆ। ਦੂਸਰੇ ਦਿਨ ਫਿਰ ਉਸੇ ਤਰ੍ਹਾਂ ਹੋਇਆ, ਉਹ ਬਜ਼ੁਰਗ ਆਇਆ, ਦਸਤਾਰਧਾਰੀ ਬੱਚੇ ਕੋਲ ਬਿਠਾ ਕਰਕੇ ਥੱਲੇ ਉਤਰ ਗਿਆ। ਇੱਦਾਂ ਕਈ ਦਿਨ ਚੱਲਦਾ ਰਿਹਾ। ਇੱਕ ਦਿਨ ਫਿਰ ਉਹ ਦਸਤਾਰਧਾਰੀ ਵਿਦਿਆਰਥੀ ਕਾਲਜ ਨਹੀਂ ਗਿਆ। ਬਜ਼ੁਰਗ ਬਾਪੂ ਨੇ ਫਿਰ ਆਪਣੀ ਧੀ ਦੇ ਨਾਲ ਬਹਿ ਕੇ ਉਹਨੂੰ ਕਾਲਜ ਛੱਡ ਕੇ ਵਾਪਸ ਮੁੜਿਆ। ਅਗਲੇ ਦਿਨ ਫਿਰ ਉਹ ਦਸਤਾਰਧਾਰੀ ਵਿਦਿਆਰਥੀ ਆਇਆ ਤੇ ਬਜ਼ੁਰਗ ਬਾਪੂ ਆਪਣੀ ਧੀ ਨੂੰ ਨਾਲ ਬਿਠਾ ਕਰਕੇ ਥੱਲੇ ਉਤਰ ਗਿਆ। ਉਹਦੇ ਨਾਲ ਜਿਹੜੇ ਵਿਦਿਆਰਥੀ ਸਨ, ਦਸਤਾਰਧਾਰੀ ਵਿਦਿਆਰਥੀ ਦੇ ਨਾਲ ਦੇ ਵਿਦਿਆਰਥੀ ਸਨ, ਉਹ ਸਾਰੇ ਮੋਨੇ ਸਨ। ਉਹਨਾਂ ਇੱਕ ਹੈਰਾਨੀ ਹੋਈ, ਉਹਨਾਂ ਨੇ ਇੱਕ ਪ੍ਰਸ਼ਨ ਕੀਤਾ, ਕਹਿੰਦੇ ਭੈਣ ਜੀ ਵੀ ਇੱਕ ਗੱਲ ਦਾ ਉੱਤਰ ਦਿਓ ਸਾਨੂੰ, ਜਿਸ ਦਿਨ ਇਹ ਦਸਤਾਰਧਾਰੀ ਵਿਦਿਆਰਥੀ ਇਹ ਵੀਰ ਆਉਂਦਾ ਹੈ, ਉਸ ਦਿਨ ਤੁਹਾਡਾ ਬਾਪੂ, ਤੁਹਾਡਾ ਪਿਤਾ ਤੁਹਾਨੂੰ ਇੱਥੇ ਬਿਠਾ ਕੇ ਥੱਲੇ ਉਤਰ ਜਾਂਦਾ, ਤੁਸੀਂ ਕਾਲਜ ਚੱਲੇ ਹੋਣੇ, ਵਾਪਸ ਆਉਂਦੇ। ਅਸੀਂ ਕਈ ਵਾਰੀ ਵੇਖਿਆ, ਜਿਸ ਦਿਨ ਇਹ ਨਹੀਂ ਆਉਂਦਾ ਉਸ ਦਿਨ ਤੁਹਾਡੇ ਪਿਤਾ ਨਾਲ ਜਾਂਦੇ, ਛੱਡ ਕੇ ਆਉਂਦੇ, ਵਾਪਸ ਲੈ ਕੇ ਆਉਂਦੇ ਆ। ਕਾਰਨ ਕੀ? ਉਸ ਲੜਕੀ ਨੇ ਬੜੇ ਪ੍ਰੇਮ ਨਾਲ ਉੱਤਰ ਦਿੱਤਾ। ਉਹ ਕਹਿਣ ਲੱਗੀ, ਮੇਰੇ ਪਿਤਾ ਦਾ ਇਹ ਵਿਸ਼ਵਾਸ ਹੈ, ਦਸਤਾਰਧਾਰੀ ਬੰਦੇ ਉੱਚੀ ਤੇ ਸੁੱਚੀ ਸੋਚ ਦੇ ਮਾਲਕ ਨੇ। ਜਿਸ ਡੱਬੇ ਵਿੱਚ ਦਸਤਾਰਧਾਰੀ ਵਿਦਿਆਰਥੀ ਵੀਰ ਸਿੱਖ ਬੈਠਾ ਹੈ, ਗੁਰਸਿੱਖ ਬੈਠਾ ਹੈ, ਉੱਥੇ ਘਬਰਾਉਣ ਦੀ ਲੋੜ ਨਹੀਂ, ਉੱਥੇ ਚੜ੍ਹਦੀ ਕਲਾ ਹੁੰਦੀ ਹੈ, ਉੱਥੇ ਇੱਜ਼ਤਾਂ ਪੱਤਾਂ ਦਾ ਰਾਖਾ ਦਸਤਾਰ ਵਾਲਾ ਹੁੰਦਾ। ਇਸ ਕਰਕੇ ਮੇਰਾ ਪਿਤਾ ਜਿਸ ਦਿਨ ਇਹ ਦਸਤਾਰਧਾਰੀ ਆਉਂਦਾ, ਉਸ ਦਿਨ ਇਹਦੇ ਕੋਲ ਬਿਠਾ ਕੇ ਚਲਾ ਜਾਂਦਾ, ਕਹਿੰਦਾ ਧੀਏ ਤੈਨੂੰ ਕੋਈ ਡਰ ਨਹੀਂ, ਕਿਉਂਕਿ ਇਸ ਡੱਬੇ ਵਿੱਚ ਗੁਰੂ ਕਾ ਸਿੱਖ ਬੈਠਾ ਗਾ। ਇਹ ਗੱਲ ਸੁਣ ਕੇ ਸਾਰੇ ਬੜੇ ਹੈਰਾਨ ਹੋਏ। ਅਗਲੇ ਦਿਨ ਕੀ ਹੋਇਆ, ਬੜੀ ਹੈਰਾਨੀ ਦੀ ਗੱਲ ਹੋਈ। ਅਗਲੇ ਦਿਨ ਉਸ ਗੁਰਸਿੱਖ ਵਿਦਿਆਰਥੀ ਦੇ ਨਾਲ ਆਉਣ ਵਾਲੇ ਸਾਰੇ ਵਿਦਿਆਰਥੀਆਂ ਦੇ ਸਿਰਾਂ ਤੇ ਦਸਤਾਰਾਂ ਸਜਾਈਆਂ ਹੋਈਆਂ ਸਨ, ਸਾਰੇ ਬੜੇ ਸੁੰਦਰ ਲੱਗਦੇ ਸਨ। ਸੋ ਇਹ ਘਟਨਾ ਦਾ ਮਤਲਬ ਕਿਸੇ ਦਾ ਦਿਲ ਦੁਖਾਉਣਾ ਨਹੀਂ, ਜਾਂ ਕਿਸੇ ਨੂੰ ਮਾੜਾ ਕਹਿਣਾ ਨਹੀਂ, ਇੱਕ ਦਸਤਾਰ ਦੀ ਉਪਮਾ ਕਰਨਾ ਹੈ। ਪਹਿਲੇ ਸਮੇਂ 'ਚ ਇਸੇ ਤਰ੍ਹਾਂ ਹੀ ਹੁੰਦਾ ਸੀ, ਜਿੱਥੇ ਦਸਤਾਰਧਾਰੀ ਬੈਠਾ ਹੁੰਦਾ ਉਸ ਨੂੰ ਉੱਚਾ ਤੇ ਸੁੱਚਾ ਕਿਰਦਾਰ ਵਾਲਾ ਮੰਨਿਆ ਜਾਂਦਾ ਸੀ ਔਰ ਸੋਚਿਆ ਜਾਂਦਾ ਸੀ ਕਿ ਇੱਥੇ ਗੁਰੂ ਕਾ ਸਿੱਖ ਬੈਠਾ ਹੈ, ਹੁਣ ਕੋਈ ਜ਼ਾਲਮ ਤੇ ਜ਼ੁਲਮ ਇੱਥੇ ਆ ਕੇ ਅਟੈਕ ਨਹੀਂ ਕਰ ਸਕਦਾ ਹੈਗਾ। ਜੇ ਚੰਗੀ ਲੱਗੇ ਤਾਂ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।